ਜੀ 855 2 ਸਟਾਰ, 5 ਮਾਡਲ, 3,13,000 ਰੁਪਏ ਡਿਮਾਂਡ ਆ। 555 DI Arjan, power steering ਚ ਆ ਗਿਆ ਜੀ। 12 ਮਾਡਲ, 3,83,000 ਰੁਪਏ ਡਿਮਾਂਡ ਆ। ਸੋਨਾਲੀਕਾ DI 750 ਦਾ, 2005 ਮਾਡਲ, ਸਿੰਪਲ ਸਟੀਅਰਿੰਗ, 2,67,000 ਰੁਪਏ ਡਿਮਾਂਡ ਰੱਖੀ ਗਈ ਆ। ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਹੋ ਜਾਂਦਾ। ਤੇ ਪੁਰਾਣਾ ਟਰੈਕਟਰ ਜੇ ਵਿੱਚ ਕਟਾਉਣਾ ਜੀ?
ਕੱਟ ਲਾਂਗੇ ਜੀ।
ਲੋਨ ਵੀ ਹੋ ਜਾਊਗਾ ਜੀ? ਆਪਣਾ ਨੰਬਰ ਦੱਸ ਦਿਓ ਜੀ।
94172।
ਹਾਂਜੀ।
38225।
ਠੀਕ ਆ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ, ਜੋ ਹਰ ਬੁੱਧਵਾਰ ਨੂੰ ਹੁੰਦੀ ਆ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੁੰਦੀ ਆ। ਤੇ ਬਾਈ ਆਪਣੇ ਨਾਲ ਜੁੜਿਆ, ਸਾਰੀ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ ਤੇ ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਹੈ ਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ ਜੀ?
ਪੰਜ ਇੱਥੇ ਖੜੇ, ਸੱਤ ਪਿੰਡ ਖੜੇ ਆ।
ਠੀਕ ਆ ਜੀ, 10-15 ਟਰੈਕਟਰ ਅਵੇਲੇਬਲ ਹੁੰਦੇ ਆ।
ਹਾਂਜੀ।
ਠੀਕ ਆ ਬਾਈ ਜੀ, ਪਿੰਡ ਕਿਹੜਾ ਜੀ ਆਪਣਾ?
ਸੁੱਖਾ ਸਿੰਘ ਵਾਲਾ ਜੀ।
ਹਾਂਜੀ?
ਸੁੱਖਾ ਸਿੰਘ ਵਾਲਾ ਜੀ।
ਸੁੱਖਾ ਸਿੰਘ ਵਾਲਾ ਪਿੰਡ ਆ ਬਾਈਆਂ ਦਾ। ਤੇ ਪੁਰਾਣਾ ਟਰੈਕਟਰ ਜੇ ਵਿੱਚ ਕਟਾਉਣਾ ਜੀ?
ਕੱਟ ਲਾਂਗੇ ਜੀ।
ਲੋਨ ਵੀ ਹੋ ਜਾਊਗਾ ਜੀ?
ਹਾਂਜੀ, ਉੱਚੇ ਮਾਡਲ ਹੋ ਜਾਂਦਾ ਬਾਈ।
ਉੱਚੇ ਮਾਡਲ ਤੇ 12 ਤੋਂ ਤੇ 12 ਤੋਂ ਉੱਚੇ ਉੱਤੇ। ਠੀਕ ਆ ਬਾਈ ਜੀ, ਤੇ ਆਪਣਾ ਨੰਬਰ ਦੱਸ ਦਿਓ ਜੀ।
94172।
ਹਾਂਜੀ।
38225।
ਠੀਕ ਆ ਬਾਈ ਜੀ, ਆਹ ਬਾਈਆਂ ਦਾ ਕੰਟੈਕਟ ਨੰਬਰ ਆ ਤੇ ਆਹ ਪੰਜੇ ਟਰੈਕਟਰ ਜਿਹੜੇ ਦਿਖਾਵਾਂਗੇ ਬਾਈ ਦੇ ਹੋਣਗੇ, ਤੇ ਜਿਹੜਾ ਤੁਸੀਂ ਲੈਣਾ ਹੋਇਆ ਸੰਪਰਕ ਕਰ ਲਿਓ ਬਾਈ ਨੂੰ। ਤੇ ਸਾਹਮਣੇ ਆ ਗਿਆ ਜੀ 855 2 ਸਟਾਰ, ਤੇ BKT ਦੇ ਫਰੰਟ ਵਾਲੇ ਟਾਇਰ ਹੈ ਜੀ, ਬੈਕ ਵਾਲੇ ਹੈਗੇ ਆ ਅਪੋਲੋ ਦੇ, ਤੇ ਰੰਗ ਪੇਂਟ ਦਾ ਪੂਰਾ ਸਾਫ ਆ ਟਰੈਕਟਰ। 2 ਸਟਾਰ ਚ 5 ਮਾਡਲ, 3,13,000 ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਫਰੰਟ ਵਾਲੇ ਟਾਇਰ ਪਏ ਜੀ 85 ਪੈਸੇ ਦੇ ਕਰੀਬ, ਬੈਕ ਵਾਲੇ ਪਏ ਜੀ 65-70 ਪੈਸੇ ਦੇ ਕਰੀਬ। ਤੇ ਰੰਗ ਪੇਂਟ ਦਾ ਸਾਫ ਆ ਟਰੈਕਟਰ ਬਾਈ ਜੀ। ਅੱਗੇ ਅਰਜਨ ਆ ਗਿਆ 555 DI Arjan, power steering ਚ, ਤੇ ਅਪੋਲੋ ਦਾ ਆ ਗਿਆ ਜੀ ਫਰੰਟ ਵਾਲੇ ਟਾਇਰ, ਤੇ ਬੈਕ ਵਾਲੇ ਹੈਗੇ ਜੀ BKT ਦੇ, 14 ਦੇ ਟਾਇਰਾਂ 'ਚ ਆ ਗਿਆ ਬਾਈ ਜੀ। ਤੇ ਸੈਂਟਰ ਗੇਅਰ 'ਚ ਆ ਗਿਆ ਬਾਈ ਜੀ, ਸੈਂਟਰ ਗੇਅਰ 'ਚ ਆ ਤੇ ਐਡਜਸਟੇਬਲ ਸੀਟ ਆ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ, ਰੰਗ ਪੇਂਟ ਦਾ ਵਧੀਆ ਸਾਫ ਆ ਟਰੈਕਟਰ, ਤੇ ਤੁਹਾਨੂੰ ਡੰਡਾ ਫੱਟੀ ਬਾਈ ਜੀ ਨਾਲ ਹੀ ਮਿਲੂਗਾ। ਤੇ ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ, ਟਾਇਰ ਤੁਹਾਡੇ ਸਾਹਮਣੇ ਆ ਬਾਈ ਜੀ। ਟਾਇਰ ਹੈਗੇ ਆ ਇਹ BKT ਦੇ, 14 ਦੇ ਟਾਇਰਾਂ 'ਚ ਆ ਗਿਆ ਜੀ। ਰੰਗ ਪੇਂਟ ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਪਿਆ ਹੈਗਾ। ਤੇ ਇਹ ਸੈਂਟਰ ਗੇਅਰ 'ਚ ਆ ਗਿਆ ਜੀ, 12 ਮਾਡਲ, 3,83,000 ਰੁਪਇਆ ਡਿਮਾਂਡ ਆ। ਪਾਵਰ ਸਟੀਅਰਿੰਗ 'ਚ ਆ ਗਿਆ ਜੀ, 555 DI centre gear ਵਾਲਾ। ਅੱਗੇ ਆ ਗਿਆ ਜੀ ਸਵਰਾਜ 855 3 ਸਟਾਰ, 3 ਸਟਾਰ 855, ਫਰੰਟ ਵਾਲੇ ਅਪੋਲੋ ਦੇ ਟਾਇਰ ਆ ਜੀ 65-70 ਪੈਸੇ, ਬੈਕ ਵਾਲੇ ਵੀ ਅਪੋਲੋ ਦੇ ਆ। ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਵੀ 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ। ਤੇ 855 3 ਸਟਾਰ, ਇਹ 7 ਮਾਡਲ ਆ ਗਿਆ ਜੀ, 7 ਮਾਡਲ, ਸਿੰਪਲ ਸਟੀਅਰਿੰਗ, 3,43,000 ਰੁਪਇਆ ਡਿਮਾਂਡ ਰੱਖੀ ਗਈ ਹੈ ਟਰੈਕਟਰ ਦੀ।
ਤੇ ਜ਼ਿਆਦਾਤਰ ਸਵਰਾਜ ਚ ਬਈ ਜਿਹੜੀਆਂ ਪਾਈਪਾਂ ਹੁੰਦੀਆਂ ਨੇ, ਇਹ ਜਿਹੜੀਆਂ ਰਬੜ ਜਿਹੀ ਦੀਆਂ ਹੁੰਦੀਆਂ, ਉਹ ਪਾੜ ਜਾਂਦੀਆਂ ਨੇ, ਇਹੀ ਪ੍ਰੋਬਲਮ ਆਉਂਦੀ ਆ। ਇਹਦਾ ਵੀ ਹੱਲ ਕਰਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਪਾਈਪਾਂ ਹੁਣ ਤੁਹਾਡੀਆਂ ਜਮਾਂ ਨਹੀਂ ਪਾੜਦੀਆਂ, ਕਿੰਨੀਆਂ ਮਰਜ਼ੀ ਰੇਸਾਂ ਦੀ ਜਾਓ, ਕਿੰਨਾ ਮਰਜ਼ੀ ਲੋਡ ਪਾਈ ਚੱਲੋ। ਸਿੰਪਲ ਸਟੀਅਰਿੰਗ ਚ ਆ ਗਿਆ ਜੀ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਜੀ। ਅਪੋਲੋ ਦਾ ਚੌਕੜਾ 65 70 ਪੈਸੇ ਦੇ ਕਰੀਬ, ਮਗਰਾਟ ਮਗਰੂਟ ਵੀ ਪੂਰੇ ਵਧੀਆ ਪਿਆ। PB 59 number ਆ ਗਿਆ ਟਰੈਕਟਰ ਦਾ। ਤੇ ਡੰਡਾ ਫੱਟੀ ਜਿਵੇਂ ਤੁਹਾਨੂੰ ਕਿਹਾ ਸੀ ਬਾਈ ਜੀ, ਨਾਲ ਮਿਲੂ, ਡੰਡਾ ਆ ਗਿਆ, ਫੱਟੀ ਆ ਗਈ। ਤੇ ਕੰਡੀਸ਼ਨ ਦਾ ਪੂਰਾ ਸਾਫ ਆ ਟਰੈਕਟਰ। ਇਹ ਸਿੰਪਲ ਸਟੀਅਰਿੰਗ ਚ 3 ਸਟਾਰ ਆ ਤੇ 7 ਮਾਡਲ ਆ, 7 ਮਾਡਲ 3 ਸਟਾਰ ਆ, 3,43,000 ਡਿਮਾਂਡ ਆ ਟਰੈਕਟਰ ਦੀ। ਅੱਗੇ ਆ ਗਿਆ ਜੀ ਸੋਨਾਲਿਕਾ DI 750 ਦਾ, 2005 ਮਾਡਲ, ਸਿੰਪਲ ਸਟੀਅਰਿੰਗ, BKT ਦੇ ਫਰੰਟ ਵਾਲੇ ਟਾਇਰ ਆ ਬਾਈ ਜੀ 70 75 ਪੈਸੇ ਦੇ ਕਰੀਬ। ਬੈਕ ਵਾਲੇ ਹੈਗੇ ਗੁਡੀਅਰ ਦੇ ਜੀ 70 ਪੈਸੇ ਦੇ ਕਰੀਬ। ਤੇ ਜੇ ਰੰਗ ਪੇਂਟ ਦੀ ਗੱਲ ਕਰੀਏ, ਰੰਗ ਪੇਂਟ ਦਾ ਪੂਰਾ ਵਧੀਆ ਸਾਫ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਜੀ ਟਰੈਕਟਰ ਦੀ, ਪੂਰੀ ਵਧੀਆ ਪਈ ਆ ਲੁੱਕ, ਰੰਗ ਪੇਂਟ ਦੇਖ ਸਕਦੇ ਹੋ ਤੁਸੀਂ। ਇਹ ਸਾਈਡ ਗੇਅਰ ਚ ਆ ਗਿਆ ਬਾਈ ਜੀ। ਇਹ ਆ ਗਿਆ ਜੀ 2005 ਮਾਡਲ, 2,67,000 ਰੁਪਇਆ ਡਿਮਾਂਡ ਰੱਖੀ ਗਈ ਆ। ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਹੋ ਜਾਂਦਾ ਹੁੰਦਾ। ਅੱਗੇ ਆ ਗਿਆ ਜੀ 855 2 ਸਟਾਰ, 7 ਮਾਡਲ ਆ, 3,27,000 ਰੁਪਇਆ ਡਿਮਾਂਡ ਰੱਖੀ ਗਈ ਹੈ। PB 2 Punjab number ਆ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਗੁਡੀਅਰ ਦੇ ਟਾਇਰ ਆ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਪਈ ਆ 65 70 ਪੈਸੇ ਦੇ ਕਰੀਬ। ਰੰਗ ਪੇਂਟ ਦਾ ਪੂਰਾ ਚੰਗਾ ਟਰੈਕਟਰ ਆ। ਤੇ ਮਗਰਾੜਾਂ ਦੇ ਟੇਪ ਟੂਪ ਲੱਗੀ ਹੋਈ ਆ। ਮਗਰਾੜਾਂ ਦੀ ਕੰਡੀਸ਼ਨ ਬਾਈ ਜੀ ਤੁਹਾਡੇ ਸਾਹਮਣੇ ਆ। ਇਹ ਡੰਡਾ ਫੱਟੀ ਤੁਹਾਨੂੰ ਮਿਲੂਗਾ ਬਾਈ ਜੀ ਹਰੇਕ ਟਰੈਕਟਰ ਨਾਲ। ਤੇ ਕੰਡੀਸ਼ਨ ਦਾ ਪੂਰਾ ਵਧੀਆ ਸਾਫ ਆ ਟਰੈਕਟਰ, ਸਿੰਪਲ ਸਟੀਅਰਿੰਗ ਚ ਆ ਗਿਆ ਜੀ। 7 ਮਾਡਲ ਆ, 3,27,000 ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਬਾਈ ਜੀ ਤੁਹਾਡੇ ਸਾਹਮਣੇ ਆ ਪੰਜੇ ਟਰੈਕਟਰਾਂ ਚੋਂ। ਜਿਹੜਾ ਟਰੈਕਟਰ ਆ ਪਸੰਦ ਆਇਆ ਬਾਈ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜਾਊਗਾ। ਨੰਬਰ ਦੱਸੀ ਬਾਈ। ਨੰਬਰ ਕਿੰਨਾ?
94172।
ਠੀਕ ਹੈ ਜੀ।
38225।
ਦੁਬਾਰੇ ਦੱਸਿਓ ਜੀ।
94172।
ਹਾਂਜੀ।
38225।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।